ਸਾਹਿਬ ਤੇ ਚੜ੍ਹ ਪਿਆ, ਉੱਥੋਂ ਕਸਮ ਖਾ ਕੇ ਤੁਰਿਆ, ਮੈਂ ਹਰਮੰਦਰ ਸਾਹਿਬ ਢਾਹ ਦਾਂਗਾ, ਮੈਂ ਗੁਰੂ ਅਰਜਨ ਦੇਵ ਮਹਾਰਾਜ ਨੂੰ ਜੇਲ੍ਹ 'ਚ ਪਾ ਦਾਂਗਾ, ਮੈਂ ਗੁਰੂ ਅਰਜਨ ਦੇਵ ਮਹਾਰਾਜ ਦੇ ਥਾਂ ਉੱਤੇ ਬਾਬੇ ਪ੍ਰਿਥੀ ਚੰਦ ਨੂੰ ਗੁਰੂ ਬਣਾ ਕੇ ਆਵਾਂਗਾ। ਕਹਿੰਦੇ ਮਹਾਰਾਜ ਕੋਈ ਉਪਾਅ ਕਰੀਏ। ਪਾਤਸ਼ਾਹ ਨੇ ਸਿੱਖ ਸੱਦ ਲਏ, ਕਹਿੰਦੇ ਦੱਸੋ ਭਾਈ ਕੀ ਹੋਣਾ ਚਾਹੀਦਾ। ਇੱਕ ਨੁਕਤਾ ਹੋਰ ਧਿਆਨ ਵਿੱਚ ਰੱਖਿਓ, ਇਹ ਪੰਥ ਨੇ ਗੱਲਾਂ ਵਿਸਾਰ ਦਿੱਤੀਆਂ ਨੇ ਤਾਂ ਅੱਜ ਆਪਾਂ ਠੋਕਰਾਂ ਖਾ ਰਹੇ ਸਾਧ ਸੰਗਤ। ਜਦੋਂ ਕੱਲੇ ਕੱਲੇ ਦੀ ਮਰਜ਼ੀ ਚੱਲ ਪੈਗੀ ਉਦੋਂ ਗਲਤ ਰਸਤਾ ਹੋ ਜਾਂਦਾ। ਪੰਥ ਦੀ ਕੋਈ ਵੀ ਗੱਲ ਹੈ ਉਹ ਕੱਲੇ ਬੰਦੇ ਨੂੰ ਫੈਸਲਾ ਲੈਣ ਦਾ ਅਧਿਕਾਰ ਨਹੀਂ ਹੈ ਪੰਥ ਵਿੱਚ। ਕੱਲਾ ਫੈਸਲਾ ਲਏਗਾ ਹਮੇਸ਼ਾ ਗਲਤ ਹੁੰਦਾ ਹੈ। ਅੱਜ ਜਿੰਨੇ ਕੱਲ ਕਲੇਸ਼ ਪਏ ਨੇ ਆਪੋ ਆਪਣੀ ਬੁੱਧ ਨਾਲ ਕੱਲਾ ਕੱਲਾ ਬੰਦਾ ਫੈਸਲਾ ਲੈ ਰਿਹਾ ਹੈ। ਜਿਹਦੀ ਮਰਜ਼ੀ ਫੇਸਬੁੱਕ ਕੱਢ ਕੇ ਵੇਖ ਲਓ, ਕੱਲੇ ਕੱਲੇ ਨੇ ਕਲੇਸ਼ ਪਾਇਆ ਹੋਇਆ ਹੈ। ਆਪਣੀ ਬੁੱਧੀ ਨਾਲ ਉਹ ਕਹਿੰਦਾ ਅਸੀਂ ਸਹੀ ਹਾਂ, ਦੂਜਾ ਕਹਿੰਦਾ ਮੈਂ ਸਹੀ ਹਾਂ। ਕੱਢ ਕੇ ਵੇਖੋ ਤੁਸੀਂ। ਚੰਗੇ ਕੰਮ ਉੱਤੇ ਵੀ ਸਾਧ ਸੰਗਤ ਇੰਨੇ ਭੈੜੇ ਕਮੈਂਟ ਥੱਲੇ ਆ ਰਹੇ ਨੇ, ਕਿਉਂਕਿ ਆਪੋ ਆਪਣੀ ਬੁੱਧ ਦਾ ਕਲੇਸ਼ ਹੈ। ਸਾਨੂੰ ਉਹ ਕੰਮ ਨਹੀਂ ਚੰਗੇ ਲੱਗ ਰਹੇ, ਸਾਨੂੰ ਬੰਦਾ ਮੋਹਰੇ ਦਿਸ ਰਿਹਾ ਮੈਂ ਕਰ ਕੌਣ ਰਿਹਾ। ਇਸ ਲਈ ਸਾਧ ਸੰਗਤ ਅੱਜ ਕੱਲੇ ਕੱਲੇ ਦੀ ਮਰਜ਼ੀ ਕਰਕੇ ਕਲੇਸ਼ ਪਿਆ ਹੋਇਆ। ਸੁਣਿਓ, ਪੰਚਮ ਪਾਤਸ਼ਾਹ ਆਪ ਰੱਬ ਨੇ ਤਤ ਵਿਚਾਰ ਜਹ ਮਥੁਰਾ ਜਗ ਤਾਰਨ ਕੋ ਅਵਤਾਰ ਬਣਾਇਓ। ਜਪਿਓ ਜਿਨ ਅਰਜਨ ਦੇਵ ਗੁਰੂ ਫਿਰ ਸੰਕਟ ਜੋਨ ਗਰਭ ਨ ਆਇਓ। ਧਰਨ ਗਗਨ ਨਵ ਖੰਡ ਮੈਂ ਜੋਤ ਸਭ ਰੂਪੀ ਰਹਿਓ ਭਰ। ਭੰਨ ਮਥੁਰਾ ਕਛ ਭੇਦ ਨਹੀਂ ਗੁਰ ਅਰਜਨ ਪਰਤਖ ਹਰ। ਪਰਤਖ ਹਰ ਰੱਬ ਨੇ ਗੁਰੂ ਅਰਜਨ ਦੇਵ ਮਹਾਰਾਜ, ਤਾਂ ਵੀ ਇਕੱਲੇ ਫੈਸਲਾ ਨਹੀਂ ਲੈਂਦੇ। ਸਿੱਖਾਂ ਨੂੰ ਸੱਦ ਕੇ ਕਹਿੰਦੇ ਦੱਸੋ ਕੀ ਕਰਨਾ ਚਾਹੀਦਾ। ਇੱਕ ਸਿੱਖ ਨੇ ਕਿਹਾ ਕਿ ਪ੍ਰਥਮੇ ਮਤਾ ਕੇ ਪੱਤਰੀ ਚਲਾਵੋ, ਮਹਾਰਾਜ ਚਿੱਠੀ ਘੱਲੋ ਸੁਲੀਖਾ ਨੂੰ, ਉਹਨੂੰ ਦੱਸੋ ਕਿ ਸਾਡਾ ਘਰ ਤਾਂ ਨਰੋਲ ਧਾਰਮਿਕ ਹੈ, ਇੱਥੇ ਤਾਂ ਕੋਈ ਇਦਾਂ ਦੀ ਗੱਲ ਹੀ ਨਹੀਂ ਹੈ। ਦੂਜੇ ਸਿੱਖ ਨੇ ਕਿਹਾ ਮਹਾਰਾਜ ਦੋ ਚਾਰ ਸਿੰਘ ਘੱਲਦੇ ਉਹਨਾਂ ਸੁਲ੍ਹਾ ਕਰਦੇ ਆ। ਤੀਜੇ ਨੇ ਕਿਹਾ ਮਹਾਰਾਜ ਜੀ, ਤੀਜਾ ਸਿੱਖ ਬੋਲਿਆ, ਕਹਿੰਦਾ ਮਹਾਰਾਜ ਫਿਰ ਕੋਈ ਉਪਾਅ ਕਰੋ ਉਹਨੂੰ ਰੋਕਣ ਦਾ। ਹੁਣ ਪਾਤਸ਼ਾਹ ਨੇ ਸਾਰਾ ਬਲ ਛੱਡ ਕੇ, ਬੁੱਧ ਦਾ ਵੀ, ਸਰੀਰ ਦਾ ਬਲ ਵੀ, ਸਭ ਕੁਝ ਛੱਡ ਕੇ ਕਿਹਾ ਭਾਈ ਐਂ ਕਰੀਏ ਆਪਾਂ, ਜੇ ਤੁਹਾਡੀ ਸਲਾਹ ਹੋਵੇ ਸਾਰਾ ਕੁਝ ਛੱਡੋ, ਜਿਹਦਾ ਘਰ ਹੈ ਆਪਾਂ ਉਹਦੇ ਹਵਾਲੇ ਕਰ ਦਈਏ, ਉਹ ਆਪੇ ਰੱਖਿਆ ਕਰੇਗਾ। ਪ੍ਰਥਮੇ ਮਤਾ ਕੇ ਪੱਤਰੀ ਚਲਾਵੋ, ਦੁਤੀਆ ਮਤਾ ਦੋਏ ਮਨੁੱਖ ਪਹੁੰਚਾਵੋ, ਤ੍ਰਿਤੀਆ ਮਤਾ ਕਛ ਕਰੋ ਉਪਾਇਆ, ਮੈਂ ਸਭ ਕੁਛ ਛੋੜ ਪ੍ਰਭ ਤੂੰ ਹੀ ਧਿਆਇਆ, ਤੁਧਨੋ ਛੋੜ ਜਾਈਐ ਪ੍ਰਭ ਕੈ ਧਰ, ਆਨ ਨਾ ਬੀਆ ਤੇਰੀ ਸਮਸਰ। ਨਿਜ ਬਲ ਛੱਡ ਕੇ ਅਰਦਾਸ ਕੀਤੀ ਗਈ। ਤੇ ਫਿਰ ਕੀ ਹੋਇਆ?
ਜਿਹਦਾ ਘਰ ਸੀ ਉਹਨੇ ਆਪਣੇ ਆਪ ਦਸ਼ਾ ਤੇ ਦਿਸ਼ਾ ਚੇਂਜ ਕਰ ਦਿੱਤੀ। ਉਹੀਓ ਸੁਲੀ ਖਾਨ ਜਿਹੜਾ ਕਹਿੰਦਾ ਗੁਰੂ ਅਰਜਨ ਦੇਵ ਮਹਾਰਾਜ ਨੂੰ ਮਾਰਾਂਗਾ, ਹਰਮੰਦਰ ਸਾਹਿਬ ਢਾ ਦਾਂਗਾ, ਆਹ ਕੁਝ ਕਰਾਂਗਾ। ਸਾਧ ਸੰਗਤ, ਅਗਲੀ ਸ਼ਾਮ ਹੇਰਾਂ ਪਿੰਡ ਆ ਕੇ ਰੁਕਿਆ। ਉਹਦੀ ਮੱਤ ਬੁੱਧ ਐਸੀ ਗੁਰੂ ਨੇ, ਰੱਬ ਨੇ ਭ੍ਰਿਸ਼ਟ ਕੀਤੀ। ਉਹ ਘੋੜੇ ਤੇ ਸਵਾਰ ਸ਼ਾਮਾਂ ਨੂੰ ਤੁਰ ਪਿਆ, ਕਹਿੰਦਾ ਚੱਲ ਪ੍ਰਿਥੀ ਚੰਦ ਤੇਰੇ ਭੱਠੇ ਵੇਖ ਕੇ ਆਈਏ। ਘੋੜਾ ਤਰਬਕ ਗਿਆ, ਘੋੜੇ ਸਮੇਤ ਭੱਠੇ ਦੇ ਆਵੇ 'ਚ ਗਰਕ ਹੋ ਗਿਆ, ਸੜ ਕੇ ਮਰ ਗਿਆ। ਮੁਸਲਮਾਨ ਕਹਿੰਦੇ ਨੇ ਨਾਪਾਕ ਹੋ ਗਿਆ ਜਿਹੜਾ ਅੱਗ 'ਚ ਸੜਿਆ। ਪਾਤਸ਼ਾਹ ਨੇ ਫਿਰ ਬਚਨ ਕਿਹਾ, ਭਾਈ ਜਿਹੜਾ ਸਾਡੇ ਵੱਲ ਚੜ੍ਹ ਕੇ ਆਇਆ ਸੀ ਵੇਖੋ ਉਹਦਾ ਹਸ਼ਰ ਕੀ ਹੋਇਆ। ਜਦੋਂ ਨਿੱਜ ਵੱਲ ਛੱਡ ਕੇ ਉਹਦੇ ਉੱਤੇ ਛੱਡਿਆ, ਫਿਰ ਉਹਨੇ ਕੀ ਕੀਤਾ? ਕਹਿੰਦੇ ਸੁਲਹੀ ਤੇ ਨਾਰਾਇਣ ਰਾਖ, ਸੁਲਹੀ ਕਾ ਹਾਥ ਕਹੀਂ ਨਾ ਪਹੁੰਚੈ, ਸੁਲਹੀ ਹੋਏ ਮੂਆ ਨਾ ਪਾਕ। ਇਸ ਲਈ ਸਾਧ ਸੰਗਤ, ਗੁਰੂ ਨੂੰ ਸਮਝਣ ਲਈ ਪਹਿਲਾਂ ਆਪਣੀ ਬੁੱਧ ਤਿਆਗਣੀ ਪੈਂਦੀ।